ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ KANGANA RANAUT ਦੀ, ਜੋ ਕਿ ਬਈ Emergency film release ਹੋਣ ਜਾ ਰਹੀ ਸੀ ਪੰਜਾਬ ਦੇ ਵਿੱਚ, ਜਿਹਦੇ ਵਿੱਚ ਕਿ KANGANA RANAUT ਨੇ ਇੰਦਰਾ ਗਾਂਧੀ ਦਾ ਰੋਲ ਕੀਤਾ ਗਿਆ ਤੇ ਸਾਡੇ ਜੋ ਸਿੱਖਾਂ ਦਾ ਵਿੱਚ ਜੋ ਆਪਾਂ ਕਹਿ ਦਈਏ ਵੀ ਕਤਲੇਆਮ ਇਸ ਫਿਲਮ ਦੇ ਵਿੱਚ ਹੁੰਦਾ ਦਿਖਾਇਆ ਗਿਆ, ਤਾਂ ਸਾਡੇ ਸਿੱਖਾਂ ਦੇ ਖਿਲਾਫ ਪੂਰੀ ਤਰ੍ਹਾਂ ਇਹ ਜੋ ਫਿਲਮ ਬਣਾਈ ਗਈ ਸੀ ਤੇ ਸਾਡੇ ਪੰਜਾਬ ਦੇ ਵਿੱਚ ਜੋ ਇਹ ਫਿਲਮ ਨੂੰ ਬੈਨ ਕੀਤਾ ਜਾ ਰਿਹਾ। ਕੱਲ ਇਹ ਸਾਰੇ ਸਿਨੇਮਿਆਂ ਦੇ ਵਿੱਚ ਫਿਲਮ ਕਿਤੇ ਵੀ ਨਹੀਂ ਸਾਡੇ ਪੰਜਾਬ ਦੇ ਵਿੱਚ ਲੱਗਣ ਦਿੱਤੀ, ਕਿਉਂਕਿ ਪ੍ਰਸ਼ਾਸਨ ਨਾਲ ਸਾਡੇ ਸਿੱਖਾਂ ਨੇ ਬਹੁਤ ਵੱਡਾ ਇੱਕ ਆਡਾ ਲਾ ਕੇ ਉਹਨਾਂ ਨੂੰ ਸਿੱਧਾ ਇੱਕ ਚੇਤਾਵਨੀ ਦਿੱਤੀ ਗਈ ਹੈ, ਜੇ ਅਗਰ ਪੰਜਾਬ ਵਿੱਚ Emergency film ਲੱਗਦੀ ਹੈ ਤਾਂ ਬਹੁਤ ਵੱਡਾ ਇੱਕ ਹੰਗਾਮਾ ਖੜਾ ਹੋ ਜਾਊਗਾ, ਕਿਉਂਕਿ ਇਹਦੇ ਉੱਪਰ ਇੱਕ KANGANA RANAUT ਦੇ ਮੂੰਹ ਤੇ ਇੱਕ ਕਰਾਰੀ ਚਪੇੜ ਮਾਰੀ ਹੈ ਸਿੱਖਾਂ ਨੇ, ਕਿਉਂਕਿ ਇਹਨੇ ਇੱਕ ਗੱਲ ਕਹਿਤੀ ਗਈ ਸੀ ਵੀ ਜੇ ਪੰਜਾਬ ਦੇ ਨਾਲ ਕੋਈ ਵੀ ਖਿਲਵਾੜ ਕੀਤਾ ਤਾਂ ਤੇਰਾ ਬਹੁਤ ਬੁਰਾ ਹਸ਼ਰ ਹੋਊਗਾ, ਤੇ ਉਹ ਇਹਨੇ ਦੇਖ ਵੀ ਲਿਆ। ਸਿੱਖਾਂ ਖਿਲਾਫ ਜੋ Emergency film ਇਹਨੇ ਕੱਢੀ ਸੀ ਤਾਂ ਉਸ ਦਾ ਇਹਦੇ ਮੂੰਹ ਦੇ ਉੱਪਰ ਇੱਕ ਬਹੁਤ ਵੱਡੀ ਚਪੇੜ ਮਾਰੀ ਗਈ ਆ, ਕਿਉਂਕਿ ਇਹਦੀ ਫਿਲਮ ਕਿਤੇ ਵੀ ਨਹੀਂ ਲੱਗੀ ਪੰਜਾਬ ਦੇ ਵਿੱਚ, ਕਿਸੇ ਵੀ ਸਿਨੇਮੇ ਦੇ ਵਿੱਚ ਨਹੀਂ ਲੱਗੀ। ਤਾਂ ਜੋ 12-14 ਕਰੋੜ ਰੁਪਏ ਦਾ ਇਹ ਦਾਅਵਾ ਕਰ ਰਹੀ ਸੀ ਵੀ ਮੈਂ ਜਿੱਤੀ ਹੋਈ ਇੱਕ ਐਮਪੀ ਆ, ਤਾਂ ਮੈਂ ਇਹਦੇ ਉੱਪਰ ਕਈ ਕਰੋੜ ਰੁਪਈਆ ਖਰਚ ਚੁੱਕੀ ਵੀ ਮੇਰੀ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਸੈਂਸਰ ਬੋਰਡ ਬੰਨੀਓ ਵੀ ਇਸ ਜੋ ਫਿਲਮ ਆ ਇਹਦਾ ਆਪਾਂ ਕਹਿੰਦੇ ਵੀ ਸੈਂਸਰ ਬੋਰਡ ਬੰਨੀਓ ਇਹ ਬੰਦ ਸੀ ਫਿਲਮ, ਰਿਲੀਜ਼ ਧੱਕੇ ਨਾਲ ਕਰਵਾਈ ਗਈ ਆ, ਕਿਉਂਕਿ ਇਹਨੂੰ ਇਹ ਸੀ ਵੀ ਮੈਂ ਬੀਜੇਪੀ ਦੇ ਵਿੱਚ ਇੱਕ ਜਿੱਤੀ ਹੋਈ ਐਮਐਲਏ ਆ ਤਾਂ ਮੈਨੂੰ ਕੋਈ ਕੁਝ ਨਹੀਂ ਕਰ ਸਕਦਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹਨੂੰ ਇੱਕ ਪਹਿਲਾਂ ਅਪੀਲ ਕਰਤੀ ਸੀ ਸਾਡੇ ਪੰਜਾਬੀਆਂ ਨੇ, ਸਾਡੇ ਸਿੱਖਾਂ ਨੇ ਵੀ ਜੇ ਇਹ Emergency film ਆ ਗਈ ਪੰਜਾਬ ਵਿੱਚ ਨਹੀਂ ਲੱਗਣੀ। ਇਹਨੂੰ ਇਹ ਸੀ 17 ਜਨਵਰੀ ਨੂੰ ਮੇਰੀ ਫਿਲਮ ਰਿਲੀਜ਼ ਹੋ ਜੂਗੀ, ਕਿਤੇ ਮੇਰੀ ਫਿਲਮ ਚੱਲੂਗੀ ਪੰਜਾਬ ਵਿੱਚ ਵੀ ਲੋਕ ਬਹੁਤ ਦੇਖਣਗੇ, ਖੁਸ਼ੀ ਨਾਲ ਦੇਖਣਗੇ। ਪਰ ਇਹਨੂੰ ਇਹ ਨਹੀਂ ਪਤਾ ਸਾਡਾ ਪੰਜਾਬ ਜੋ ਇੱਕ ਵਾਰ ਕਹਿਤਾ ਤਾਂ ਕਹਿਤਾ, ਕਿਉਂਕਿ ਤੇਰੀ ਵੀ ਫਿਲਮ ਕਿਉਂ ਦੇਖਣਗੇ ਜੋ ਸਾਡੇ ਸਿੱਖਾਂ ਖਿਲਾਫ ਬਣੀ ਹੋਈ ਹੈ। ਤੇ ਇਹਨੇ ਇੰਦਰਾ ਗਾਂਧੀ ਦਾ ਰੋਲ ਜੋ ਆਪਣੇ ਆਪ ਨੂੰ ਇਹ ਇੰਦਰਾ ਗਾਂਧੀ ਬਣਾ ਕੇ ਜੋ ਰੋਲ ਕੀਤਾ ਗਿਆ ਤੇ ਸਾਡੇ ਸਿੱਖਾਂ ਦੇ ਖਿਲਾਫ ਕਤਲੇਆਮ ਜੋ ਵੀਡੀਓ ਦੇ ਵਿੱਚ ਇਹਨੇ ਦਿਖਾਇਆ ਫਿਲਮ ਦੇ ਵਿੱਚ, ਕਹਿ ਰਹੀ ਆ ਮੈਂ ਸੀਨ ਕੱਟੇ ਗਏ, ਸੀਨ ਨਹੀਂ ਕੱਟੇ ਗਏ। ਦੂਜਾ ਨੰਬਰ ਇਹਨੇ ਇੱਕ ਹੋਰ ਅਪੀਲ ਕੀਤੀ ਆ, ਕਹਿੰਦੀ ਮੈਂ ਪੰਜਾਬ ਦੇ ਵਿੱਚ ਰਹਿ ਕੇ ਪਲੀ ਜੰਮੀ ਇੱਧਰ ਆ, ਮੈਂ ਪੜ੍ਹ ਕੇ ਗਈ ਆ ਚੰਡੀਗੜ੍ਹ, ਪੰਜਾਬ ਦੇ ਵਿੱਚ ਇੱਥੋਂ ਦਾ ਪਾਣੀ ਪੀਤਾ, ਤਾਂ ਮੇਰਾ ਜੋ ਸਿੱਖਾਂ ਨੂੰ ਇੱਕ ਮੇਰੀ ਅਪੀਲ ਆ, ਮੈਂ ਧਰਮ ਦੀ ਸਾਰੇ ਦੀ ਕਦਰ ਕਰਦੀ ਆ, ਆਪਣੇ ਵੱਲੋਂ ਕਹਿਤਾ ਗਿਆ, ਪਰ ਲੇਕਿਨ ਨਹੀਂ ਕੋਈ ਕਦਰ ਨਹੀਂ, ਕਿਉਂਕਿ ਜੇ ਕਦਰ ਕਰਦੀ ਹੁੰਦੀ ਫਿਰ ਫਿਲਮ ਨਹੀਂ ਕੱਢਦੀ ਸੀ ਇਹ Emergency ਆਪਣੇ ਸਿੱਖਾਂ ਖਿਲਾਫ। ਤਾਂ ਇਹਨੂੰ ਬਹੁਤ ਵੱਡਾ ਇੱਕ ਝਟਕਾ ਜੋ ਲੱਗਿਆ। ਇਹ ਦਾਅਵਾ ਕਰਦੀ ਸੀ ਮੇਰੇ 30 ਕਰੋੜ ਲੱਗ ਗਿਆ, 40 ਕਰੋੜ ਲੱਗ ਗਏ, ਮੇਰੇ ਇੰਨੇ ਲੱਗ ਗਏ, ਕੁਝ ਨਹੀਂ ਇਹਦਾ ਕੁਝ ਲੱਗਿਆ, ਕਿਉਂਕਿ ਉਹ ਸਰਕਾਰ ਦਾ ਹੀ ਸਾਰਾ ਕੁਝ ਸਾਰਾ ਰੁਪਈਆ ਹੀ ਸਰਕਾਰ ਦਾ ਸੀ, ਇਹਦਾ ਕੁਝ ਨਹੀਂ ਲੱਗਿਆਗਾ। ਕਿਉਂਕਿ ਸਾਡੇ ਲੋਕ ਜੋ ਪੰਜਾਬ ਦੇ ਵਿੱਚ ਇਸ ਫਿਲਮ ਨੂੰ ਨਹੀਂ ਦੇਖਣ ਨੂੰ ਦਿਲਚਸਪ ਹੈਗੇ, ਤੇ ਹੋਰ ਵੀ ਫਿਲਮ ਬਣਾ ਸਕਦੀ ਸੀ। ਜਿਵੇਂ ਇਹ ਪੰਜਾਬ ਦੇ ਵਿੱਚ ਪਹਿਲਾਂ ਇੱਕ ਸਟਾਰ ਵੀ ਰਹੀ ਹੈ ਫਿਲਮਾਂ ਦੀ, ਧੂਮ 3 ਜੋ ਤੇ ਧੂਮ 2, ਰਿਤਿਕ ਰੋਸ਼ਨ ਨਾਲ ਸਾਰੇ ਜਾਣਦੇ ਆਪਾਂ। ਇਹਨੇ ਫਿਲਮਾਂ ਕੱਢੀਆਂ ਸੀ ਤਾਂ ਉਹ ਲੋਕਾਂ ਨੇ ਪਸੰਦ ਕਰੀਆਂ ਸੀ। ਤੇ ਇਹਨਾਂ ਨੇ ਇੱਕ ਸਟਾਰ ਹੋਣ ਦੇ ਨਾਤੇ ਇਹਨੇ ਸੋਚਿਆ ਵੀ ਕਿਤੇ ਮੇਰੀ ਫਿਲਮ ਹੁਣ ਲੋਕ ਪਸੰਦ ਕਰਨਗੇ, ਪਰਦੇ ਤੇ ਪਹੁੰਚ ਜੂ ਤਾਂ ਲੋਕ ਬਹੁਤ ਪਿਆਰ ਦੇਣਗੇ ਇਸ ਫਿਲਮ ਨੂੰ। ਨਹੀਂ, ਇਹ ਇਹਦੀ ਬਹੁਤ ਵੱਡੀ ਇੱਕ ਭਲਾਈ ਸੀ। ਸਾਡਾ ਪੰਜਾਬ, ਸਾਡੇ ਸਿੱਖਾਂ ਦੇ ਖਿਲਾਫ ਇਹ ਜੋ ਫਿਲਮ ਰਿਲੀਜ਼ ਹੋਣ ਜਾ ਰਹੀ ਸੀ, ਪ੍ਰਸ਼ਾਸਨ ਨੂੰ ਬਹੁਤ ਅੰਜਾਮ ਸਾਡੇ ਜੋ ਸਿੱਖਾਂ ਨੇ ਦਿੱਤਾ, ਬਹੁਤ ਇੱਕ ਕਰਾਰਾ ਜਵਾਬ ਦਿੱਤਾ। ਜੋ ਪ੍ਰਸ਼ਾਸਨ ਚਾਰੇ ਪਾਸੋਂ ਜੋ ਸਾਰੇ ਪਾਸੇ ਪੰਜਾਬ ਦੇ ਵਿੱਚ ਘੇਰਾ ਪਾ ਲਿੱਤਾ ਸਾਡੇ ਸਿੱਖਾਂ ਨੇ। ਫਿਰ ਇਸ ਫਿਲਮ ਨੂੰ ਬੈਨ ਕਰਵਾਇਆ ਗਿਆ ਸਾਡੇ ਪੰਜਾਬ ਵਿੱਚ। ਇਹਨੂੰ ਪਹਿਲਾਂ ਪੰਜਾਬ ਨਾਲ ਪੰਗੇ ਲੈਂਦੀ ਸੀ, ਹੁਣ ਇਹਦੇ ਮੂੰਹ ਤੇ ਕਿੰਨੀ ਭੈੜੀ ਚਪੇੜ ਵੱਜੀ ਹੈ ਸਾਰਿਆਂ ਨੂੰ ਪਤਾ। ਕਿਉਂਕਿ ਇਹਨੂੰ ਇਹ ਸੀ ਵੀ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਹੋ ਜਾਣੀ ਹੈ ਤੇ ਕਰੋੜਾਂ ਰੁਪਏ ਰੁਪਈਆ ਮੈਂ ਬਣਾ ਲੈਣਾਗਾ, ਜਾਂ ਮੰਨ ਕੇ ਚਲੋ ਵੀ ਜੋ ਇਹ ਫਿਲਮ ਰਿਲੀਜ਼ ਹੋਊਗੀ ਤਾਂ ਮੈਨੂੰ ਕਰੋੜਾਂ ਰੁਪਏ ਮਿਲਣਗੇ। ਪਰ ਲੇਕਿਨ ਨਹੀਂ, ਇਹਨੂੰ ਇਹ ਨਹੀਂ ਪਤਾ ਸਾਡਾ ਪੰਜਾਬ ਜੋ ਇੱਕ ਵਾਰ ਕਹਦੇ ਸਾਡੇ ਪੰਜਾਬ ਦੇ ਜੋ ਸਿੱਖ ਆ, ਉਹਨਾਂ ਨੇ ਇੱਕ ਵਾਰ ਇਹਨੂੰ ਸਿੱਧੇ ਮਤੇ ਨਾਲ ਸਮਝਾਤਾ ਸੀ ਵੀ ਕੋਈ ਵੀ ਸਾਡੇ ਪੰਜਾਬ ਦੇ ਖਿਲਾਫ ਕਦੇ ਵੀ ਉਂਗਲੀ ਉਠਾਈ ਤਾਂ ਤੈਨੂੰ ਬੁਰਾ ਅਸਰ ਹੋਊਗਾ ਬਹੁਤ। ਇਹਨੂੰ ਇਹ ਸੀ ਵੀ ਕਿਤੇ ਮੈਂ ਹੁਣ ਫਿਲਮ ਜੋ Emergency ਆ, ਬਹੁਤ ਵਧੀਆ ਫਿਲਮ ਆ ਮੇਰਾ, ਇਹਦੇ 'ਚ ਜੋ ਇਹਨੇ ਇੰਦਰਾ ਗਾਂਧੀ ਦਾ ਰੋਲ ਜੋ ਇਹਨੇ ਆਪਣੇ ਬੰਨੀਓਂ ਕਿਰਦਾਰ ਬਣਾਇਆ, ਨਿਭਾਇਆ, ਕਹਿੰਦੀ ਵੀ ਮੈਂ ਇੰਦਰਾ ਗਾਂਧੀ ਬਣਨ ਜਾ ਰਹੀ ਹਾਂ, ਤੇ ਇਹਦੇ ਵਿੱਚ ਜੋ ਆਪਾਂ ਕਹਿ ਦਈਏ ਇੱਕ ਸੰਤ ਜਰਨੈਲ ਭਿੰਡਰਾਂ ਵਾਲਾ ਵੀ ਬਣਾਇਆ ਹੋਊ ਤੇ ਸਾਡੇ ਕਤਲੇਆਮ ਹੋਏ ਹੋਏ ਹੋਣਗੇ, ਤਾਂ ਇਹਨੇ ਉਹ ਚੀਜ਼ ਨੂੰ ਟਾਰਗੇਟ ਕੀਤਾ ਸਾਡੇ ਸਿੱਖਾਂ ਨੇ, ਤਾਂ ਇਹਨੂੰ ਇਸ ਗੱਲ ਦਾ ਇਲਜ਼ਾਮ ਮਿਲ ਚੁੱਕਿਆ। ਚਲੋ ਜੀ, ਖਾਸ ਕਰਕੇ ਆਪਣੀ ਅਪੀਲ ਹਰ ਵੀਡੀਓ ਨੂੰ ਮੈਂ ਕਹਿੰਦਾ ਹੁੰਦਾ, ਇਸ ਕੰਗਣਾ ਜੋ ਭੇੜ ਆ, ਇਹਦੇ ਤੱਕ ਮੇਰੀ ਵੀਡੀਓ ਪਹੁੰਚਾ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਗਰੁੱਪਾਂ ਵਿੱਚ ਪਾ ਦਿਆ ਕਰੋ, ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਹਰ ਵੀਡੀਓ ਹੁੰਦੀ ਆ, ਜੋ ਪੰਜਾਬ ਚ ਹੁੰਦੀ ਆ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ, ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।